ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਜੋ ਆਉਣ ਵਾਲੇ ਸੂਟਾਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਜੀ ਬਹੁਤ ਹੀ ਪਿਆਰੇ, ਬਹੁਤ ਹੀ ਘੱਟ ਰੇਟ ਵਿੱਚ ਸੂਟ ਹੈ ਜੀ। ਇਹ ਸੂਟ ਬਹੁਤ ਸੋਹਣੇ ਆ ਜੀ, ਬਹੁਤ ਜ਼ਿਆਦਾ ਸੋਹਣੇ। ਤੁਸੀਂ ਇੱਕ ਵਾਰ ਦੇਖਿਓ ਔਰ ਉਹਦੇ ਬਾਅਦ ਤੁਹਾਨੂੰ ਆਪੇ ਪਤਾ ਲੱਗ ਜੂਗਾ ਸੂਟਾਂ ਦਾ ਰੇਟ ਵੀ ਕਿੰਨਾ ਘੱਟ ਹੈ ਤੇ ਸੂਟ ਦੀ ਡਿਜ਼ਾਈਨਿੰਗ ਵੀ ਕਿੰਨੀ ਪਿਆਰੀ ਆ। ਦੇਖੋ ਜੀ, ਬਹੁਤ ਹੀ ਪਿਆਰੇ ਸੂਟ ਹੈ, ਗਰਮੀਆਂ ਦੇ ਹਿਸਾਬ ਨਾਲ ਬਹੁਤ ਸੋਹਣੇ ਸੂਟ ਹੈ ਜੀ। ਦੇਖੋ, ਬਹੁਤ ਸੋਹਣਾ ਵਰਕ ਹੋਇਆ ਹੋਇਆ ਜੀ, ਇਹ ਬਹੁਤ ਵਧੀਆ ਧਾਗੇ ਦਾ, ਬਿਲਕੁਲ ਸੇਮ ਧਾਗੇ ਜਿਹਦਾ ਵਰਕ ਹੈ ਜੀ। ਉਸ ਤੋਂ ਬਾਅਦ ਜੀ ਗਲੇ ਤੇ ਡਿਜ਼ਾਈਨਿੰਗ ਬਣੀ ਵੀ ਹੈ ਜੀ ਐਦਾਂ ਦੀ। ਉਸ ਤੋਂ ਬਾਅਦ ਇਹ ਹੋ ਗਿਆ ਬਾਜੂ ਦਾ ਵਰਕ, ਬਾਜੂ ਤੇ ਕੰਮ ਹੈ ਜੀ, ਵਰਕ ਨਹੀਂ ਹੈ ਜੀ, ਪ੍ਰਿੰਟ ਹੈ ਜੀ, ਬਲੌਕ ਪ੍ਰਿੰਟ ਹੈ, ਬਹੁਤ ਸੋਹਣਾ ਜੀ। ਉਹ ਤੋਂ ਬਾਅਦ ਜੀ ਘੇਰੇ ਤੇ ਵੀ
ਵਰਕ ਵੀ ਹੈ ਨਾ।
ਘੇਰੇ ਤੇ ਵੀ ਤੁਹਾਨੂੰ ਐਦਾਂ ਮਿਲੂਗਾ ਜੀ, ਬਹੁਤ ਸੋਹਣਾ। ਆ ਵਿੱਚ ਨਾ ਬਹੁਤ ਸੋਹਣਾ ਧਾਗੇ ਦਾ ਸਾਰਾ ਵਰਕ ਹੋਇਆ ਹੋਇਆ ਜੀ ਪੂਰੇ ਸੂਟ 'ਚ ਜੀ। COTTON, ਬਿਲਕੁਲ COTTON ਜੀ, ਪਲੇਨ ਤੁਹਾਨੂੰ ਬਾਟਮ ਮਿਲੂਗੀ ਜੀ। ਉਹ ਤੋਂ ਬਾਅਦ ਦੁਪੱਟਾ ਬਹੁਤ ਹੀ ਪਿਆਰਾ ਮਿਲੂਗਾ ਜੀ। ਦੇਖੋ, ਬਹੁਤ ਸੋਹਣਾ ਤੁਹਾਨੂੰ ਦੁਪੱਟਾ ਮਿਲੂਗਾ ਜੀ, ਪੂਰਾ ਖੁੱਲ੍ਹਾ ਡੁੱਲਾ ਡਿਜ਼ਾਈਨ ਵਾਲਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਬਹੁਤ ਸੋਹਣਾ, ਬਹੁਤ ਸੋਹਣਾ ਤੁਹਾਨੂੰ ਦੁਪੱਟਾ ਮਿਲੂਗਾ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਕਲਰ ਦੇਖੋ ਜੀ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਪਿਆਰਾ ਸੂਟ ਹੈ ਜੀ। ਕਲਰ ਦਾ ਫਰਕ ਹੈ ਜੀ, ਸੂਟ ਤੁਹਾਨੂੰ ਸੇਮ ਹੀ ਹੈ ਜੀ। ਆ ਰਹੀ ਜੀ ਬਾਟਮ ਤੇ ਨਾਲ ਤੁਹਾਨੂੰ ਦੁਪੱਟਾ ਮਿਲੂਗਾ, ਬਹੁਤ ਹੀ ਪਿਆਰਾ ਤੁਹਾਨੂੰ ਦੁਪੱਟਾ ਮਿਲੂਗਾ, ਪੂਰਾ ਢਾਈ ਮੀਟਰ ਦਾ ਖੁੱਲ੍ਹਾ ਡੁੱਲਾ ਤੁਹਾਨੂੰ ਦੁਪੱਟਾ ਮਿਲੂਗਾ ਜੀ, ਠੀਕ ਹੈ। ਉਸ ਤੋਂ ਬਾਅਦ ਜੀ ਇਹਦੇ ਵਿੱਚ ਤੁਹਾਨੂੰ ਅਗਲਾ ਕਲਰ ਇਹ ਮਿਲੂਗਾ ਜੀ। ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਹੀ ਪਿਆਰਾ ਕਲਰ, ਬਹੁਤ ਸੋਹਣੇ ਸੂਟ ਹੈ ਜੀ। ਰੇਂਜ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਜੀ, ਬਹੁਤ ਸੋਹਣੀ ਸੂਟਾਂ, ਰੇਂਜ ਵੀ ਬਹੁਤ ਘੱਟ ਹੈ ਜੀ। ਬਹੁਤ ਸੋਹਣੀ ਸੂਟਾਂ ਦੀ ਰੇਂਜ ਵੀ ਘੱਟ ਹੈ ਤੇ ਸੂਟ ਵੀ ਬਹੁਤ ਵਧੀਆ, ਜਿਵੇਂ ਮਰਜ਼ੀ ਤੁਸੀਂ ਇਹਨੂੰ ਛੋਟੇ ਮੋਟੇ ਫੰਕਸ਼ਨ ਤੇ ਵੀ ਪਾ ਸਕਦੇ ਆ ਜੀ। ਦੁਪੱਟਾ ਬਹੁਤ ਸੋਹਣਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਤਿੰਨੇ ਸੇਮ ਕਲਰ ਦੇ ਸੂਟ ਹੈ ਜੀ। ਦੇਖੋ ਜੀ, ਇਹ ਤਿੰਨੇ ਸੂਟ ਜੇ ਤੁਸੀਂ ਸਾਡੇ ਤੋਂ ਇਕੱਠੇ ਬਾਏ ਕਰਦੇ ਆ ਜੀ, ਤੁਹਾਨੂੰ ਅਸੀਂ ਰੇਟ ਦੇ ਹਿਸਾਬ ਨਾਲ ਹੋਰ ਵੀ ਲੈਸ ਕਰੂੰਗੇ ਜੀ। ਬਹੁਤ ਸੋਹਣੇ ਸੂਟ ਹੈ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ, ਠੀਕ ਹੈ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਅਗਲਾ ਸੂਟ ਹੈਗਾ ਜੀ ਬਹੁਤ ਸੋਹਣਾ, ਕਿਸੇ ਭੈਣ ਨੇ, ਕਿਸੇ ਬਜ਼ੁਰਗ ਨੇ ਪਾਉਣਾ ਹੋਵੇ, ਬਹੁਤ ਪਿਆਰੀ COTTON ਹੈ ਜੀ। ਆਲ ਓਵਰ ਤੁਹਾਨੂੰ ਪੰਜ ਮੀਟਰ ਕੱਪੜਾ ਮਿਲੂਗਾ ਜੀ। ਐਦਾਂ ਨਾਲ ਬਿਲਕੁਲ ਸਿੰਪਲ ਧਾਗੇ ਦੀ ਕਢਾਈ ਹੋਈ ਵੀ ਹੈ ਜੀ ਘੇਰੇ ਤੇ। ਆਹ ਦੇਖੋ ਜੀ ਘੇਰੇ ਦਾ ਵਰਕ, ਘੇਰੇ ਦਾ ਤੁਹਾਨੂੰ ਇੱਦਾਂ ਦਾ ਵਰਕ ਮਿਲੂਗਾ ਜੀ। ਉਹ ਤੋਂ ਬਾਅਦ ਜੀ ਦੁਪੱਟੇ ਦੀ ਗੱਲ ਕਰੀਏ, ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸਾਰੇ ਦੁਪੱਟੇ ਵਿੱਚ ਤੁਹਾਨੂੰ ਇੱਦਾਂ ਨਾਲ ਵਰਕ ਮਿਲੂਗਾ ਜੀ, ਬੂਟੀ ਹੋਈ ਵੀ ਆ, ਕੱਟ ਵਰਕ ਦਾ ਤੁਹਾਨੂੰ ਵਰਕ ਮਿਲੂਗਾ ਜੀ। ਬਹੁਤ ਹੀ ਪਿਆਰਾ ਤੁਹਾਨੂੰ ਸੂਟ ਮਿਲੂਗਾ ਜੀ, ਬਹੁਤ ਸੋਹਣਾ ਸੂਟ ਹੈ ਜੀ। ਦੇਖੋ ਪਿਓਰ ਦਾ ਦੁਪੱਟਾ ਹੈ ਜੀ, ਕਿਸੇ ਵੀ ਬਜ਼ੁਰਗ ਨੇ ਜਾਂ ਆਪਣੀ ਮਾਤ ਨੇ, ਕਿਸੇ ਨੇ ਵੀ ਪਾਉਣਾ ਹੋਵੇ, ਬਹੁਤ ਸੋਹਣਾ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ ਜੀ। ਇਹਦੇ ਵਿੱਚ ਲਾਈਨਿੰਗ ਦੀ ਕੋਈ ਵੀ ਨੀਡ ਨਹੀਂ ਹੈਗੀ ਜੀ। ਦੇਖੋ ਲਾਈਨਿੰਗ ਦੀ ਇਹਦੇ ਵਿੱਚ ਕੋਈ ਜ਼ਰੂਰਤ ਨਹੀਂ, ਬਹੁਤ ਸੋਹਣਾ ਨਿੱਕੀ ਬੂਟੀ ਵਾਲਾ ਸੂਟ ਹੈ ਜੀ, ਬਹੁਤ ਪਿਆਰਾ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣਾ ਹੈ, ਕਿਸੇ ਨੇ ਵੀ ਪਾਉਣਾ, ਬਹੁਤ ਹੀ ਪਿਆਰਾ ਕੱਪੜਾ ਹੈ ਜੀ। ਤੁਸੀਂ ਹੈਰਾਨ ਰਹਿ ਜਾਓਗੇ ਵੀ ਇੰਨਾ ਸੋਹਣਾ ਵਰਕ ਤੇ ਇੰਨਾ ਸੋਹਣਾ ਕੱਪੜਾ ਹੈ ਨਾ, ਹੱਦ ਤੇ ਜ਼ਿਆਦਾ। ਇਹ ਸੂਟ ਦਾ ਵਰਕ ਚੈੱਕ ਕਰੋ ਜੀ, ਕਿੰਨਾ ਸੋਹਣਾ ਹੈ। ਆਹ ਦੇਖੋ ਜੀ, ਤੁਹਾਨੂੰ ਅਸੀਂ ਵਰਕ ਦਿਖਾਉਂਦੇ ਹਾਂ ਨੇੜੇ ਤੋਂ ਕੈਮਰਾ ਕਰਕੇ। ਆਹ ਦੇਖੋ ਜੀ, ਬਹੁਤ ਸੋਹਣਾ ਹੈ, ਲਾਈਟ ਲਾਈਟ ਕਲਰ ਦਾ ਵਰਕ ਹੋਇਆ ਵਾ ਜੀ। ਪੂਰਾ ਤੁਹਾਨੂੰ ਆਲ ਓਵਰ ਸੂਟ ਮਿਲੂਗਾ ਜੀ, ਆਲ ਓਵਰ ਪੂਰਾ ਆਲ ਓਵਰ ਸੂਟ ਮਿਲੂਗਾ ਜੀ। ਦੁਪੱਟੇ ਦਾ ਦੇਖੋ ਜੀ, ਦੁਪੱਟੇ ਦਾ ਕੰਮ ਦੇਖੋ ਕਿੰਨਾ ਪਿਆਰਾ ਹੈ ਜੀ, ਬਹੁਤ ਸੋਹਣਾ ਤੁਹਾਨੂੰ ਦੁਪੱਟਾ ਮਿਲੂਗਾ ਕੱਟ ਵਰਕ ਨਾਲ ਦਾ, ਬਹੁਤ ਸੋਹਣੀ ਲਾਈਟ ਲਾਈਟ ਕਲਰ ਦੀ ਨਾਲ ਬੂਟੀ ਪਾਈ ਹੋਈ ਹੈ ਜੀ। ਬਹੁਤ ਸੋਹਣੀ COTTON ਹੈ ਜੀ, ਕੋਈ ਇਹਦਾ ਕਲਰ ਨਹੀਂ ਜਾਣਾ, ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਪਿਆਰਾ ਸੂਟ। ਠੀਕ ਹੈ ਜੀ, ਕਿਸੇ ਨੂੰ ਵੀ ਇੱਦਾਂ ਦੇ ਸੂਟ ਪਸੰਦ ਹੋਣ ਤਾਂ ਜ਼ਰੂਰ ਸਾਡੇ ਨਾਲ ਕੰਟੈਕਟ ਕਰਿਓ ਜੀ। ਉਹ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਹੈ ਜੀ। ਦੁਪੱਟੇ ਕਲਰ ਚੈੱਕ ਕਰੋਗੇ ਨਾ ਤੁਸੀਂ, ਬਹੁਤ ਸੋਹਣੇ ਆ ਜੀ। ਆਹ ਦੇਖੋ ਜੀ, ਬਹੁਤ ਸੋਹਣਾ ਸੂਟ ਹੈ ਜੀ, ਕਲਰ ਬਹੁਤ ਸੋਹਣਾ, ਪੀਚ ਜਿਹਾ ਕਲਰ ਹੈ, ਬਹੁਤ ਸੋਹਣਾ ਲਾਈਟ ਜਿਹਾ। ਔਰ ਘੇਰੇ ਦਾ ਵਰਕ ਦੇਖੋ ਜੀ, ਬਹੁਤ ਸੋਹਣਾ ਘੇਰੇ ਦਾ ਵਰਕ ਹੋਇਆ ਵਾ ਜੀ। ਉਸ ਤੋਂ ਬਾਅਦ ਜੀ ਪੰਜ ਮੀਟਰ ਤੁਹਾਨੂੰ ਕੱਪੜਾ ਮਿਲੂਗਾ ਜੀ, ਨਾਲ ਤੁਹਾਨੂੰ ਪਿਓਰ ਦਾ ਹੀ ਦੁਪੱਟਾ ਮਿਲੂਗਾ, ਬਹੁਤ ਪਿਆਰਾ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੂਗਾ ਜੀ। ਦੁਪੱਟੇ ਦਾ ਵੀ ਵਰਕ ਦੇਖੋ ਕਿੰਨੀ ਫਿਨਿਸ਼ਿੰਗ ਨਾਲ ਹੋਇਆ ਵਾ ਜੀ, ਬਹੁਤ ਸੋਹਣਾ ਦੁਪੱਟਾ ਹੈ ਪਿਓਰ ਦਾ, ਬਹੁਤ ਸੋਹਣਾ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੂਗਾ ਜੀ। ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ। ਕਿਸੇ ਮੇਰੇ ਬਜ਼ੁਰਗ ਭੈਣ ਨੇ ਪਾਉਣਾ ਹੋਵੇ, ਕਿਸੇ ਨੇ ਵੀ ਆਂਟੀ ਨੇ ਪਾਉਣਾ ਹੋਵੇ, ਆਪਣੇ ਘਰ ਵਿੱਚ ਕਿਸੇ ਬਜ਼ੁਰਗ ਨੂੰ ਮੰਗਾ ਕੇ ਦੇਣਾ ਹੋਵੇ ਤਾਂ ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਜੀ। ਬਹੁਤ ਘੱਟ ਰੇਟ 'ਤੇ ਸਾਨੂੰ ਬਹੁਤ ਵਧੀਆ ਸੂਟ ਮਿਲਦੇ ਆ ਜੀ। ਹੋਰ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।